ਕੁੜੀਆਂ ਚਿੜੀਆਂ ਉੱਡ ਪੁੱਡ ਜਾਣਾ, ਲੰਮੀ ਮਾਰ ਉਡਾਰੀ ਬਾਬਲ। ਕਿਉਂ ਹਾਂ ਲੱਗਦੀ ਬੋਝ ਮੈਂ ਤੈਨੂੰ, ਕੁੱਖ ਵਿੱਚ ਜਾਵੇਂ ਮਾਰੀ ਬਾਬਲ। ਤੇਰਾ ਹਰ ਦੁੱਖ ਦਰਦ ਵੰਡਾਵਾਂ, ਪੱਗ ਤੇਰੀ ਨੂੰ ਦਾਗ ਨਾ ਲਾਵਾਂ। ਮਰਦੇ ਦਮ ਤੱਕ ਕਾਇਮ ਰੱਖਾਂਗੀ ਮੈਂ ਤੇਰੀ ਸਰਦਾਰੀ ਬਾਬਲ। ਕਿਉਂ ਹਾਂ ਲੱਗਦੀ ਬੋਝ ਮੈਂ ਤੈਨੂੰ, ਕੁੱਖ ਵਿੱਚ ਜਾਵੇਂ ਮਾਰੀ ਬਾਬਲ। ਜੋ ਪੁੱਤਰਾਂ ਲਈ ਮਰਦਾ ਫਿਰਦਾ, ਦਿਨ ਰਾਤ ਕਮਾਈਆਂ ਕਰਦਾ ਫਿਰਦਾ, ਛੱਡ ਕੇ ਬਿਰਧ ਆਸ਼ਰਮ ਆਵਣ, ਛੱਡ ਕੇ ਬਿਰਧ ਆਸ਼ਰਮ ਆਵਣ, ਮਾਂ ਪਿਓ ਬੁੱਢੜੇ ਵਾਰੀ ਬਾਬਲ। ਕਿਉਂ ਹਾਂ ਲੱਗਦੀ ਬੋਝ ਮੈਂ ਤੈਨੂੰ, ਕੁੱਖ ਵਿੱਚ ਜਾਵੇਂ ਮਾਰੀ ਬਾਬਲ। ਮੇਰੀ ਹੋਂਦ ਮਿਟਾ ਕੇ ਕਿਉਂ ਤੂੰ ਬਣਦਾ ਏਂ ਭਾਗੀ ਪਾਪਾਂ ਦਾ? ਤੇਰੇ ਸਿਰੋਂ ਕਲੰਕ ਨਹੀਂ ਲਹਿਣਾ, ਵੇਖੀਂ ਸਾਰੀ ਜ਼ਿੰਦਗੀ ਬਾਬਲ। ਕਿਉਂ ਹਾਂ ਲੱਗਦੀ ਬੋਝ ਮੈਂ ਤੈਨੂੰ, ਕੁੱਖ ਵਿੱਚ ਜਾਵੇਂ ਮਾਰੀ ਬਾਬਲ। ਜਸਬੀਰ ਸਿੰਘਾ ਇਹ ਬੋਝ ਨਾ ਸਮਝੀਂ, ਜਸਬੀਰ ਸਿੰਘਾ ਇਹ ਬੋਝ ਨਾ ਸਮਝੀਂ, ਸੱਚੀ ਗੱਲ ਉਚਾਰੀ ਬਾਬਲ। ਕਿਉਂ ਹਾਂ ਲੱਗਦੀ ਬੋਝ ਮੈਂ ਤੈਨੂੰ, ਕੁੱਖ ਵਿੱਚ ਜਾਵੇਂ ਮਾਰੀ ਬਾਬਲ, ਕੁੱਖ ਵਿੱਚ ਜਾਵੇਂ ਮਾਰੀ ਬਾਬਲ।